ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਚੰਗੀਆਂ ਵੈੜਾਂ ਆ ਗਈਆਂ ਵੀਰੋ, ਤਾਜ਼ੀਆਂ ਸੂਈਆਂ ਨੇ, ਵੱਡੀਆਂ ਵੈੜਾਂ ਨੇ, ਗੱਬਣਾ ਨੇ, ਚੰਗੇ ਰਿਕਾਰਡ ਵਾਲੀਆਂ ਨੇ।
ਕੋਈ ਕੋਈ ਨਹੀਂ ਗੱਬਣਾ।
ਤਾਂ ਵੀਡੀਓ ਐਂਡ ਤਾਈਂ ਵੇਖਿਓ, ਰੇਟ ਜਾਇਜ਼ ਆ। ਆਓ ਵੀਰੇ ਨੰਬਰ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੀ?
ਵਧੀਆ ਵੀਰੇ, ਵਧੀਆ, ਠੀਕ ਠਾਕ।
ਹੋਰ ਸੁਣਾਓ, ਸਿਹਤਾਂ ਠੀਕ ਠਾਕ ਜੀ?
ਵਧੀਆ ਵੀਰੇ, ਤੁਸੀਂ ਸੁਣਾਓ?
ਵਧੀਆ ਵਧੀਆ, ਠੀਕ ਠਾਕ ਜੀ। ਹੋਰ ਸੁਣਾਓ? ਮਾਲ ਤਾਂ ਦੂਣਾ ਲੱਗਣਾ ਸੀ, ਨਵਾਲਿਆ ਧੋਲਿਆ ਹੁੰਦਾ, ਪਰ ਮੌਸਮ ਖਰਾਬ ਕਰਕੇ ਨੀ ਨਵਾਲਿਆ ਧੋਲਿਆ।
ਆ ਮੌਸਮ ਥੋੜਾ।
ਪਤਾ ਕੀ ਚੱਕਰ ਹੈ, ਨਵਾਲਣ ਨਵਾਲ ਦੀ ਸਾਰਾ ਕੁਝ ਹੈਗਾ ਵਾ, ਪਾਣੀ ਦੀ ਕਿਹੜੀ ਗੱਲ ਹੈ, ਮੋਟਰ ਚੱਲਣੀ, ਨਵਾ ਲਈ ਜਾਂਦੇ ਆ।
ਹਾਂਜੀ, ਮੈਂ
ਪਰ ਇਹ ਕਰਕੇ ਨਵਾ ਲਈ ਜਦੋਂ ਕੋਈ ਪੈਂਡੇ ਤੇ ਖੜਦਾ ਨਾ ਪਸ਼ੂ, ਤੇ ਫਿਰ ਪਰੇਸ਼ਾਨੀ ਹੁੰਦੀ ਕਿਸੇ ਨੂੰ।
ਬਿਲਕੁਲ ਹੁੰਦੇ,
ਆਪਾਂ ਤਾਂ ਮੰਨ ਲਓ ਨਵਾ ਲਿੱਤਾ, ਫਿਰ ਹਵਾ ਪੈਂਦਾ ਤਾਂ ਠੰਡਾ ਹੋ ਜਾਂਦਾ ਵਾ। ਇਹ ਕਰਕੇ ਥੋੜਾ ਆਖੀਦਾ ਕਿ ਅਗਲੇ ਨੇ ਪੈਸੇ ਖਰਚਣੇ ਆ, ਜਿਹੜੇ ਡੰਗਰ ਉਹ ਉਦਾਂ ਵੀ ਵੈਸੇ ਵੀ ਦੇਖ ਜਾਣਾ ਵਾ।
ਬਿਲਕੁਲ ਵੀਰੇ। ਦੇ ਜਾਣਾ ਦੇ
ਤੇ ਕਈ ਜ਼ਿਆਦੇ ਲੋਕ ਇਦਾਂ ਕਰਕੇ ਨਵਾ ਲਈ ਜਾਂਦੇ ਆ, ਤੇ ਨਵਾ ਲੈਣ ਨਾਲ ਇਹ ਕਿ ਜਦੋਂ ਡੰਗਰ ਥੋੜਾ ਸਫ਼ਰ ਦੇ ਵਿੱਚ ਜਾਂਦਾ, ਫਿਰ ਥੋੜਾ ਔਖਾ ਹੁੰਦਾ।
ਆ, ਫਿਰ ਪੈਂਡੇ 'ਚ ਪਸ਼ੂ ਨੇ ਜਾਣਾ ਯਾਰ, ਹਨਾ?
ਤਿਆਰ ਡੰਗਰ ਜਦੋਂ ਬਹੁਤ ਪੈਂਦੀ ਆ। ਹਾਂਜੀ ਹਾਂਜੀ।
ਬਿਲਕੁਲ ਵੀਰੇ।
ਤੇ ਕਿਸੇ ਬੁਖਾਰ ਬਖੂਰ ਦਾ ਡਰ ਹੁੰਦਾ ਤੇ ਤੇ ਚੰਗਾ ਨਾ ਹੀ ਨਵਾ ਲਿਆ, ਅਗਲੇ ਨੇ ਪੈਸੇ ਖਰਚਣੇ ਹਰ ਇੱਕ ਨੇ।
ਤਾਂ ਵੀਰੇ ਬਿਲਕੁਲ ਰਕਮ ਖਰਚੀ ਹੁੰਦੀ ਹੈ ਵੀਰੇ, ਹਨਾ?
ਉਹ ਨਾ ਕੋਈ ਗਲਤ ਨਾ ਹੋਵੇ, ਆਹ ਸਰਬੱਤ ਦਾ ਭਲਾ ਮੰਗਣਾ ਚਾਹੀਦਾ ਵਾ, ਤੇ ਆਪਣਾ ਆਪੇ ਵਾਹਿਗੁਰੂ ਕਰਦਾ।
ਹੁਣ ਵੱਡੀਆਂ ਵੈੜਾਂ ਨੇ, ਚਲੋ ਇਹ ਹੈ ਕਿ ਬਿਲਕੁਲ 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 ਜੀ।
ਹਾਂਜੀ।
ਹਾਂ ਵੀਰੇ, ਐਡਰੈਸ ਆਪਣਾ ਦੱਸੀ ਨਾ।
ਪਿੰਡ ਚੋਗਾਵਾਂ ਰੂਪੋ ਵਾਲੀ ਵੀਰ ਜੀ, ਨਜ਼ਦੀਕ ਜਨਮ ਸਥਾਨ ਬਾਬਾ ਬੁੱਢਾ ਸਾਹਿਬ ਜੀ, ਕੱਥੂ ਨੰਗਲ।
ਹਾਂਜੀ ਹਾਂਜੀ।
ਹਾਂਜੀ।
ਤੇ ਨਾ ਵੀਰੇ?
ਨਾ ਵੀਰ ਜੀ, ਸ਼ਿਵਦਿਆਲ ਸਿੰਘ, ਬਾਹਠ ਅੱਸੀ ਚੌਂਹਠ ਛੱਤੀ ਸੱਤਰ।
ਫੋਨ ਨੰਬਰ? ਠੀਕ ਆ। ਤਾਂ ਵੱਡੀਆਂ ਵੈੜਾਂ ਚੰਗੇ ਰਿਕਾਰਡ ਵਾਲੀਆਂ ਗੱਬਣਾ, ਹਨਾ?
ਹਾਂਜੀ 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 ਗੱਬਣਾ ਵੀਰ ਜੀ, ਸਾਰੀਆਂ ਗੱਬਣਾ ਜੀ।
ਸਾਰੀਆਂ ਗੱਬਣਾ ਨੇ।
ਹਾਂਜੀ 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 ਹਾਂਜੀ, ਕਰੋ ਵੀਰ ਜੀ।
ਠੀਕ ਹੈ, ਠੀਕ ਹੈ ਜੀ। ਤਾਂ ਕਰੀਏ ਵੀਰੇ ਪਹਿਲੇ ਨੰਬਰ ਵਾਲੀ ਸ਼ੁਰੂ। ਤਾਂ ਵੀਰਾਂ ਨੂੰ ਬੇਨਤੀ ਹੈ ਵੀਰੇ, ਵੀਡੀਓ ਐਂਡ ਤੇ ਜ਼ਰੂਰ ਵੇਖਿਓ ਜੀ। ਰੇਟ ਵੀਰ ਦਾ ਜਾਇਜ਼ ਹੁੰਦਾ, ਵੈੜਾਂ ਵੱਡੀਆਂ ਹੁੰਦੀਆਂ, ਚੰਗੇ ਰਿਕਾਰਡ ਵਾਲੀਆਂ, ਦੁੱਧ ਵਾਲੀਆਂ ਵੈੜਾਂ ਹੁੰਦੀਆਂ ਨੇ।
ਸਭ ਪੰਜ ਦਿਨ ਦੁੱਧ ਵਾਲੀਆਂ ਵੀਰ ਜੀ ਵੱਛੀਆਂ ਨੇ।
ਚੰਗਾ ਐਕਸਪੀਰੀਅੰਸ ਵੀਰੇ, ਚੰਗੀ ਚੰਗੀ ਵੱਛੀ ਲੈ ਕੇ ਆਉਂਦਾ ਵੀਰ, ਥਣ ਭਾਂਡੇ ਵਾਲੀ ਵੈੜ ਹੁੰਦੀ ਆ। ਤਾਂ ਵੀਰੇ ਕਰੀਏ ਹਨਾ ਪਹਿਲੇ ਨੰਬਰ ਵਾਲੀ ਵੈੜ ਵੀਰੇ।
ਹਾਂਜੀ ਹਾਂਜੀ, ਕਰੋ ਵੀਰ ਜੀ। ਇਹ ਵੀ ਜੀ ਦੂਜੇ ਸੂਏ ਆ।
ਦੂਜਾ ਸੂਆ ਜੀ, ਗੱਭਣ ਆ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ,
ਇਹਦੇ ਆਪਣੇ ਚੌਵੀ ਤਰੀਕ ਨੂੰ ਦਿਨ ਪੂਰੇ ਦੱਸਿਆ ਘਰ ਵਾਲਿਆਂ ਮੁਤਾਬਕ।
ਚੌਵੀ ਨੂੰ, ਠੀਕ ਹੈ।
ਹਾਂਜੀ ਹਾਂਜੀ। ਤੇ ਦੁੱਧ ਚੌਦਾਂ ਪੰਦਰਾਂ ਕਿਲੋ ਰਮਾਨ ਨਾਲ ਭਰ ਦੂਗੀ।
ਤਾਂ ਖੋਲੀ ਵੀਰੇ ਇਹਨੂੰ।
ਬੂਥੀ ਬਾਥੀ ਬਹੁਤ ਸੋਹਣੀ ਲੱਗੀ, ਵੇਖੋ ਸਪੈਸ਼ਲ।
ਵੇਖੋ ਵੀਰੇ, ਚੈੱਕ ਕਰ ਲਿਓ, ਥਣ ਤੁਹਾਨੂੰ ਬੜਾ ਪਿਆਰਾ ਲੱਗਿਆ ਹਨਾ ਵੀਰੇ।
ਮੂੰਹ ਬਹੁਤ ਸੋਹਣਾ ਲੱਗਾ ਵੇਖੋ।
ਫੇਸ ਵੀ ਬਹੁਤ ਵਧੀਆ ਲੱਗਿਆ। ਵੇਖੋ ਵੀਰੇ, ਫੇਸ ਕੁਆਲਿਟੀ ਦੀ ਗੱਲ ਕਰੀਏ, ਪ੍ਰਿੰਟ ਪ੍ਰਿੰਟ ਬਹੁਤ ਆ ਵੈੜ ਦਾ। ਤੇ ਕਿਵੇਂ ਵੀਰਾਂ ਨੇ ਦੱਸਿਆ ਕਿ ਦਿਨ ਜ਼ਰੂਰ ਖੜਦੀ ਆ, ਵੱਡੀ ਵੈੜ ਆ ਵੀਰਿਓ, ਕੱਦ ਕਾਠ ਪਲੀ ਜੁੜੀ, ਥਣ ਬੜਾ ਪਿਆਰਾ ਲੱਗਿਆ,
ਬਾਕੀ ਇਹ ਹੈ ਕਿ ਚਲੋ ਵੇਖੋ, ਬਿਊਟੀ ਵੇਖੋ।
ਸੋਹਣੀ ਵੈੜ ਆ ਵੀਰੇ, ਬਰੀਡ ਬਹੁਤ ਆ ਹਨਾ, ਬਰੀਕੀਆਂ ਬਹੁਤ ਆ ਵੀਰੇ ਵੈੜ ਦੀਆਂ, ਬਹੁਤ ਸੋਹਣੀ ਵੈੜ ਆ, ਕਿੱਲੇ ਵੱਜੀ ਵੀ ਸੋਹਣੀ ਲੱਗਦਾ ਐਵੇਂ ਦਾ ਪਸ਼ੂ।
ਹਾਂਜੀ, ਥਾਂ ਥੋਣੇ ਬੜਾ ਸਪੈਸ਼ਲ।
ਠੀਕ ਹੈ ਜੀ। ਤੇ ਵੀਰੇ ਇਹਦਾ ਮੁੱਲ?
ਇਹ ਜੀ ਮੁੱਲ ਜਾਇਜ਼ ਹੈ ਬੱਚੀ ਸੱਠ ਹਜ਼ਾਰ ਦੀ, ਮੁੱਲ ਸੱਠ ਪਚਵੰਜਾ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਹੁਣ ਪਚਵੰਜਾ ਦੀ, ਬਾਕੀ ਕੋਈ ਫੋਨ ਲਾ ਲੈ।
ਹਾਂਜੀ, ਕਿਉਂਕਿ ਇਹਨੇ ਸਾਹਮਣੇ ਸਮਾਉਣੀ ਖੜ ਕੇ ਤੇ ਖਰਚਾ ਚੜਦਾ ਹਜ਼ਾਰ ਦੋ ਹਜ਼ਾਰ, ਹਰ ਇੱਕ ਨੂੰ ਪਤਾ ਵਾ।
ਹਾਂ ਬਿਲਕੁਲ, ਹਾਂ ਸਾਹਮਣੇ ਕੇ ਵੀਰੇ ਨੇ। ਚਲੋ, ਤੇ ਥਣ ਥੁਣ ਬੜੀ ਪਿਆਰਾ ਲੱਗਿਆ, ਸੋਹਣੀ ਵੈੜ ਆ, ਪ੍ਰਿੰਟ ਪ੍ਰਿੰਟ ਬਹੁਤ ਆ।
ਹਾਂਜੀ ਹਾਂਜੀ ਹਾਂਜੀ।
ਹੁਣ ਹਾਂ ਨਾ ਕਿੰਨੇ ਦੀ ਹੋ ਗਈ?
ਪਚਵੰਜਾ ਦੀ ਦੇ ਦਾਂਗੇ ਮੁੱਲ ਸੱਠ।
ਪਚਵੰਜਾ ਹਜ਼ਾਰ ਦੀ, ਬਾਕੀ ਕੋਈ ਫੋਨ ਲਾ ਲੇ ਹਨਾ, ਕਰ ਦਿਓ।
ਹਾਂਜੀ, ਕਰ ਦਾਂਗੇ ਮਾਨ ਤਾਂ ਥੋੜਾ ਬਹੁਤਾ। ਹਾਂਜੀ।
ਦੂਜੇ ਨੰਬਰ ਤੇ ਵੀਰੇ।
ਇਹ ਵੀ ਜੀ ਗੱਭਣ ਆ, ਇਹਦੇ ਵਿੱਚ ਚਾਰ ਪੰਜ ਦਿਨ ਖੜਦੀ ਹੈ।
ਹਾਂਜੀ,
ਬਾਕੀ ਬਹੁਤ ਰਿਕਾਰਡ ਵਾਲੀ ਵੱਛੀ, ਦੁੱਧ ਅਠਾਰਾਂ ਵੀਹ ਲੀਟਰ ਮਾਂ ਨਾ ਪਾਊਗੀ। ਪਹਿਲੇ ਸੂਏ ਦਿੰਦੀ ਰਹੀ ਦੁੱਧ ਸਤਾਰਾਂ ਅਠਾਰਾਂ ਲੀਟਰ। ਹਰਕਾਂ ਮੌਸਮ ਚੰਗੇ ਸੋਹਣੀ, ਬਾਕੀ ਅੱਗੇ ਗਰਮੀ ਦਾ ਸੂਆ, ਹਰਕਾਂ ਸਿਆਲ ਚ ਬਣੂ ਬਹੁਤ ਜ਼ਿਆਦਾ।
ਬਣੂ ਹਨਾ।
ਥਾਂ ਥੋਣੀ ਚੰਗਾ ਸਪੈਸ਼ਲ ਲੱਗਾ ਤੇ ਸੀਲ ਠੰਡੀ ਪੂਰੀ ਹੈ।
ਖੋਲੋ ਵੀਰ ਜੀ, ਦੂਜਾ ਸੂਆ।
ਦੂਜੇ ਸੂਏ ਵੀਰ ਜੀ। ਹਾਂਜੀ,
ਵੇਖੋ ਵੀਰੇ, ਸੋਹਣੀਆਂ ਵੈੜਾਂ ਨੇ, ਕਿਆ ਬਾਤ ਆ, ਲਾਲ ਡੱਬੀ ਬੋਦੀ ਵਾਲੀ ਵੈੜ ਹਨਾ, ਥਣ ਵੀ ਪਿਆਰਾ ਲੱਗਿਆ।
ਪੂਰੀ ਬਰੀਡ ਫੁੱਲ ਵੀਰ ਜੀ।
ਬਸ ਕੱਦ ਵਜਨ ਪੂਰਾ, ਕੱਦ ਵਜਨ ਪੂਰਾ ਫੁੱਲ।
ਤੇ ਲੇਵਾ ਵੀ ਸੋਹਣਾ ਵੀਰੇ, ਚੈੱਕ ਕਰ ਲਓ। ਬਿਲਕੁਲ, ਕੱਦ ਵਜਨ ਵੱਡੇ ਕੱਦ ਕੱਦ ਕਾਠ ਵਾਲੀ ਆ।
ਫਿਰ ਇਹ ਆ ਕਿ ਸੀਲ ਠੰਡੀ ਫੁੱਲ ਆ ਵੇਖੋ। ਹਾਂ, ਡਰ ਕੇ ਡਰੇ ਨਾ, ਬਾਕੀ ਲੱਤ ਨੂੰ ਥਾਂ ਥੁਣ ਵਿਖਾ ਸਕਦੇ ਲਾਗੇ ਚੰਗਾ ਸਪੈਸ਼ਲ।
ਵੇਖੋ ਵੀਰਿਓ, ਸੋਹਣਾ ਥਣ ਲੱਗਿਆ, ਬੜੀ ਪਿਆਰੀ ਵੈੜ ਆ, ਬੋਦੀ ਵਾਲੀ, ਨਿੱਘਾ ਨਿੱਘਾ ਕੰਨ ਆ ਗਿਆ, ਸੋਹਣੀ ਵੈੜ ਆ ਜੀ। ਇਹਦਾ ਮੁੱਲ ਵੀਰ ਜੀ?
ਇਹਦਾ ਮੁੱਲ ਵੀ ਜੇ ਵੱਛੀ ਤੇ ਭਾਵੇਂ ਸੱਤਰ ਪਝੱਤਰ ਦੀ ਵੀ ਵੇਚ ਗਈ ਸੂਈ ਸੂਈ ਦੇ, ਹੁਣ ਮੁੱਲ ਸੱਤਰ ਪੈਂਹਠ ਦੀ ਦੇ ਦੇਣੀ ਆ।
ਹਾਂਜੀ, ਦੋ ਛੱਡ ਦਿਓ ਹਨਾ, ਤਰੇਹਠ ਦੀ।
ਦੇ ਦਾਂਗੇ ਵੀਰ ਜੀ, ਤੀਹ ਹਜ਼ਾਰ ਦੇ ਦਾਂਗੇ।
ਫੇਸ ਕੁਆਲਿਟੀ ਵੀ ਸੋਹਣੀ, ਬਾਕੀ ਕੋਈ ਫੋਨ ਲਾ ਲੇ।
ਬਾਕੀ ਇਹ ਆ ਕਿ ਵੱਛੀ ਸੱਤਰ ਦੀ ਆ, ਚਲੋ ਹਰ ਇੱਕ ਨੂੰ ਜਿਹਨੇ ਸਾਹਮਣੇ ਆ, ਮੇਨ ਗੱਲ ਸਾਂਭ ਛੱਡਣੀ ਚਾਹੀਦੀ ਹਰ ਇੱਕ ਨੂੰ।
ਹਾਂਜੀ ਬਿਲਕੁਲ, ਕੋਈ ਫੋਨ ਲਾਊਗਾ ਮੋੜਿਓ ਨਾ ਹਨਾ।
ਹਾਂਜੀ ਹਾਂ, ਨਹੀਂ ਜ਼ਰੂਰ ਵੀਰ ਜੀ।
ਠੀਕ ਹੈ। ਵੇਖੋ ਵੀਰੋ, ਰੇਟ ਜਮਾਂ ਜਾਇਜ਼ ਆ, ਸੋਹਣੀਆਂ ਵੈੜਾਂ ਨੇ। ਤੀਜੇ ਨੰਬਰ ਤੇ ਵੀਰੇ।
ਇਹ ਵੀ ਵੀਰ ਜੀ ਗੱਭਣ ਆ, ਇੱਕੋ ਜਿਹਾ ਪ੍ਰੋਸੀਜਰ ਨਾਲ ਦੋ ਚਾਰ ਚਾਰ ਦਿਨ ਖੜਦੀਆਂ ਵਾ, ਇੱਕੋ ਘਰੋਂ ਆਈਆਂ ਦੋਵੇਂ।
ਠੀਕ ਹੈ ਜੀ। ਐ ਗੁਲਾਬੀ ਥਣ ਆ ਗਿਆ ਇਹਦਾ ਵੀ।
ਬਾਕੀ ਇਹ ਵੀ ਬਣੂ ਬਣੂਗੀ ਬਹੁਤ ਜ਼ਿਆਦਾ, ਉਹਨਾਂ ਦੇ ਕਹਿਣ ਦੇ ਮੁਤਾਬਕ ਕਹਿੰਦੇ ਸਤਾਰਾਂ ਅਠਾਰਾਂ ਕਿਲੋ ਦੁੱਧ ਕੱਢਦੀ ਰਹੀ ਇਹ ਵੀ।
ਬਿਲਕੁਲ, ਖੋਲੋ ਵੀਰ ਜੀ।
ਹਾਂਜੀ ਹਾਂਜੀ। ਬਾਕੀ ਥਾਂ ਥੁਣ ਵੇਖੋ ਲਾਗੇ ਤੋਂ ਵਿਖਾ ਸਕਦੇ, ਚੰਗਾ ਸਪੈਸ਼ਲ ਲੱਗਾ, ਸੀਲ ਠੰਡੀ ਫੁੱਲ,
ਵੇਖੋ ਵੀਰੋ, ਇਹ ਵੀ ਸੋਹਣੀ ਵੈੜ ਆ, ਬਹੁਤ ਚੰਗੀਆਂ ਵੈੜਾਂ ਤੇ ਹੈ ਬਰੀਡ ਵੈੜਾਂ ਸਾਰੀਆਂ। ਵੇਖੋ
ਪੂਰੀ ਬਰੀਡ। ਚਿਹਰਾ ਵਿਖਾ ਵੀਰ ਜੀ, ਐਂ ਪੂਰੀ ਬਰੀਡ ਹੀ ਹੈ।
ਇਹਦਾ ਵੀ ਫੇਸ ਕੁਆਲਿਟੀ ਵੇਖ ਲਓ, ਥਣ ਇਹਨੂੰ ਬੜਾ ਪਿਆਰਾ ਲੱਗਿਆ, ਇਹ ਵੀ ਸੋਹਣੀ ਵੈੜ ਆ।
ਸਿਰਫ ਇੱਕ ਮਾਲ ਨਵਾਉਣ ਵਾਲਾ, ਪਰ ਨਵਾ ਲਿਆ ਤੁਹਾਨੂੰ ਪਹਿਲਾਂ ਦੱਸੀ ਗੱਲ ਕਿ ਕਿਉਂ ਐਵੇਂ ਕਹਿੰਦੇ ਪੈੜੇ ਖਾਣਾ ਹੁੰਦਾ ਵਾ।
ਬਿਲਕੁਲ, ਆ ਪਸ਼ੂ ਥੋੜਾ। ਬਿਲਕੁਲ।
ਹਾਂਜੀ, ਗਰਮੀ ਗੁਰਮੀ ਫਿਰ ਗੱਲ ਹੋ ਜਾਂਦੀ ਹੈ।
ਹਾਂਜੀ, ਇਹਦਾ ਮੁੱਲ ਵੀਰ ਜੀ?
ਇਹਦਾ ਵੀ ਜੀ ਮੁੱਲ ਪੈਂਹਠ ਆ, ਸੱਠ ਦੀ ਦੇ ਦਈਏ, ਛਪੰਜਾ ਦੇ ਦਾਂਗੇ ਵੀਰ ਜੀ, ਸਤਵੰਜਾ ਦੇ ਦਾਂਗੇ ਵੀਰ ਜੀ, ਪਚਵੰਜਾ ਹਜ਼ਾਰ ਦੀ ਹੈ ਜੈਸ ਨੂੰ ਆ, ਪਚਵੰਜਾ ਦੇ ਦੇਣੀ ਜੈਸ ਨੂੰ।
ਹਾਂਜੀ, ਦੋ ਛੱਡੀ ਅਠਵੰਜਾ ਦੀ, ਸਤਵੰਜਾ ਦੀ ਜਾਣ ਦਿਓ ਹਨਾ। ਕੋਈ ਫੋਨ ਜੈਸ ਨੋ ਪਚਵੰਜਾ ਦੀ, ਬਾਕੀ ਫੋਨ ਲਾ ਲਿਓ ਵੀਰਿਓ।
ਬਾਕੀ ਦੁੱਧ ਸਤਾਰਾਂ ਅਠਾਰਾਂ ਲੀਟਰ ਵਾਲੀ ਹੈ ਕੋਈ
ਬਿਲਕੁਲ।
ਫੁੱਲ ਕੁਆਲਿਟੀ।
ਹਾਂ ਹਾਂ ਵੀਰੇ, ਅਗਲਾ
ਇਹ ਵੀ ਵੀਰ ਜੀ ਦੁੱਧ ਦਊਗੀ ਵੀਹ ਲੀਟਰ ਰਮਾਨ ਦੇ ਨਾਲ, ਦਿਨ ਖਾਣੇ ਦਸ ਨੇ, ਦਸ ਤੋਂ ਬਾਰਾਂ ਦਿਨ ਖਾਣੇ ਆ।
ਵੱਡੀ ਵੈੜ, ਦਸ ਦਿਨ।
ਸੀਲ ਠੰਡੀ ਫੁੱਲ, ਥਾਂ ਥੁਣ ਚੰਗਾ ਸਪੈਸ਼ਲ, ਸੀਲ ਠੰਡੀ, ਪ੍ਰਿੰਟ ਡਿਜ਼ਾਈਨ ਫੁੱਲ ਵੀ ਇਹ ਸਾਰੇ ਤੁਸੀਂ ਥਾਂ ਥੁਣ ਵਿਖਾ ਲਓ ਲਾਗੇ ਤੋਂ ਐ ਪੂਰੇ ਯਾਰ।
ਕਿਆ ਬਾਤ ਹੈ ਜੀ, ਥਣ ਥੁਣ ਬੜਾ ਪਿਆਰਾ ਲੱਗਿਆ, ਵੱਡੀ ਵੈੜ।
ਨਾੜ ਨੂੜਾ ਕਿਦਾਂ ਚੱਡੇ ਤੇ ਜਿਹਨੇ ਭਰੂਗੀ ਫਿਰ ਐ ਪੂਰੀ ਦੱਸੋਗੇ ਕੀ ਚੀਜ਼ ਆ ਕਿ ਵਾਪਸ ਮਾਰੀ ਇੱਕ ਕਲਾਸ ਨਿਕਲੂ, ਥਾਂ ਥੁਣ ਜਿੱਦਾਂ ਲੱਗਾ।
ਬਿਲਕੁਲ,
ਬਾਕੀ ਫੇਸ ਵਿਖਾਓ ਵੀਰ ਜੀ ਇਹਦਾ।
ਥਣ ਬੜਾ ਪਿਆਰਾ। ਦਿਨ ਕਿੰਨੇ ਲੈ ਜੂ? ਇਹ ਵੀ ਦਸ ਲੈ ਜੂ ਹਨਾ।
ਦਿਨ ਵਿੱਚ ਦਸ ਤੋਂ ਬਾਰਾਂ ਦਿਨ ਖਾਣੇ ਨੇ, ਫੁੱਲ ਵੱਡੀ।
ਵੇਖੋ ਵੀਰੇ, ਸੋਹਣੀ ਵੈੜ, ਵੱਡੀ ਵੈੜ, ਬਰੀਡ ਫੁੱਲ ਆ।
ਬਾਕੀ ਦੁੱਧ ਵੀ ਜੀ ਵੀਹ ਇੱਕੀ ਕਿਲੋ ਰਮਾਨ ਦਊਗੀ, ਮੌਸਮ ਚੰਗੇ ਸੁਣੀ ਹੈ, ਬਰੀਡ ਬੜੀ।
ਠੀਕ। ਇਹਦਾ ਮੁੱਲ ਵੀਰ?
ਇਹਦਾ ਮੁੱਲ ਵੀ ਪਝੱਤਰ ਕਰਦੇ, ਸੱਤਰ ਵੀ ਦੇ ਦਾਂਗੇ।
ਸੱਤਰ ਦੀ।
ਹਾਂਜੀ, ਬੱਚੀ ਪਝੱਤਰ ਦੀ ਆ, ਪਰ ਆਪਾਂ ਇਹ ਆ ਕਿ ਤਾਂ ਕਰਕੇ ਉਹਨਾਂ ਕੋਲ ਮੁੱਲ ਪੈਂਦਾ, ਕਾਰੀਗਰ ਵੀ ਖੜ ਕੇ ਵੇਚ ਲੈਂਦੇ ਆ।
ਬਿਲਕੁਲ ਵੱਡੀ ਵੈੜ ਆ, ਸੱਤ ਬਰੀਡ ਵੀ ਫੁੱਲ ਆ।
ਹਾਂਜੀ, ਫੁੱਲ ਬਰੀਡ ਫੁੱਲ ਵੱਡੀ, ਪਝੱਤਰ ਦੀ ਵੀ ਆਪਾਂ ਕਹਿੰਦੇ ਆ ਵੀ ਅੱਸੀ ਮੰਗ ਪਝੱਤਰ ਦੀ ਤਾਂ ਵੀ ਚੱਲਦੀ ਆ, ਪਰ ਨਹੀਂ
ਸੱਤਰ ਦੋ ਦੋ ਛੱਡੀਏ ਅਠਾਹਠ ਦੀ ਹਨਾ।
ਦੇ ਦਾਂਗੇ ਅਠਾਹਠ ਦੀ ਵੀਰ ਜੀ ਜਰਸੀ ਮਾਂ।
ਤਾਂ ਬਾਕੀ ਵੀਰੇ ਫੋਨ ਲਾ ਲਿਓ, ਰੇਟ ਜਾਇਜ਼ ਆ। ਹਾਂ ਵੀਰੇ, ਅਗਲੇ ਬਣਾ ਗਈ।
ਇਹ ਵੀ ਜੀ ਦੋ ਦੰਦ ਵੱਛੀ ਆ ਪਹਿਲੇ ਸੂਏ, ਇਹਦੇ ਵੀ ਦਸ ਤੋਂ ਬਾਰਾਂ ਦਿਨਾਂ ਦੇ ਸਾਡੇ ਤੁਸੀਂ ਚਲੋ ਕੋਈ ਦੇਖਣਾ ਸਾਹਮਣੇ ਪੂਰਾ ਬੱਚਾ ਫੁੱਲ ਤਿਆਰ ਆ, ਕੋਈ ਜ਼ਿਆਦਾ ਕੱਚੀ ਨਹੀਂ ਆ।
ਦੋ ਪਹਿਲਾ ਸੂਆ। ਬਿਲਕੁਲ ਬਿਲਕੁਲ। ਹਾਂ, ਦਿਨ ਦਸ ਲੈ ਜਾਓ ਹਨਾ।
ਥਣ ਹਾਂਜੀ, ਥਣ ਥਣ ਚੰਗਾ ਸੋਹਣਾ ਲੱਗਾ ਵਾ ਪਹਿਲਣ ਨੂੰ।
ਗੁਲਾਬੀ ਥਣ।
ਦਿਨ ਦਸ ਤੋਂ ਬਾਰਾਂ ਦਿਨ ਬਸ, ਸਿਰਫ ਜ਼ਿਆਦਾ ਨਹੀਂ।
ਖੋਲੋ ਵੀਰ ਜੀ ਇਹਨੂੰ,
ਹਾਂ ਵੇਖੋ ਬਣੂ ਬਣੂ ਵੀ ਚੰਗੀ ਸੋਹਣੀ ਸੁਨੱਖੀ, ਸੀਲ ਠੰਡੀ ਫੁੱਲ, ਤੇ ਦੋ ਦੰਦ ਮੂੰਹ, ਦੋ ਦੰਦ।
ਤੋਰੋ ਵੀਰ। ਦੋ ਦੰਦ ਆ।
ਹਾਂਜੀ,
ਤਾਂ ਵੇਖੋ ਵੀਰੇ, ਦੋ ਦੰਦ ਵੈੜ ਆ, ਸੋਹਣੀ ਸੁਨੱਖੀ, ਚੈੱਕ ਕਰ ਲਓ।
ਕਾਲ ਕਰਤਾ ਇੱਕ ਵਾਰ ਮੈਂ ਤਾਂ ਤਿਆਰੀ ਕਰ ਆ ਗਿਆ।
ਵੇਖੋ ਵੀਰੇ, ਗੁਲਾਬੀ ਥਣ ਚੰਗਾ ਪਿਆਰਾ ਲੱਗਿਆ।
ਬਾਕੀ ਫੇਸ ਕੁਆਲਿਟੀ ਵਿਖਾਓ, ਪੰਜਾਬ ਵਾਲੀ ਜਰਸੀ ਵੱਡੀ।
ਬਹੁਤ ਸੋਹਣੀ ਲਹੂ ਵਾਲੀ ਵੈੜ ਵੀਰੇ, ਪਲੀ ਜੁੜੀ ਹਨਾ।
ਇਹ ਦੋ ਹੀ ਦੰਦ ਵੀਰ ਜੀ, ਕਹਿਣ ਦੀ ਗੱਲ ਨਹੀਂ ਕਿ ਆਪਾਂ ਜਿਹੜੀ ਦੰਦਾਂ ਚੋਂ ਦੰਦਾਂ ਦੱਸਾਂਗੇ, ਜਿਹੜੀ ਪੂਰੀ ਪੂਰੀ ਦੱਸਾਂਗੇ। ਆ ਵੇਖੋ ਪਿਓਰ ਦੋ ਦੰਦ,
ਦੋ ਦੰਦ ਆ ਗਈ। ਠੀਕ ਹੈ ਜੀ, ਬਹੁਤ ਚੰਗੀ ਵੈੜ ਆ, ਵੇਖੋ ਵੀਰੇ।
ਕੱਦ ਵਜਨ ਪੂਰਾ, ਸਿਰਫ ਦਸ ਦਿਨ ਖੰਡ ਦੀ। ਜਿੱਡੀ ਵੱਛੀ ਵੱਡੀ ਆ, ਜਿੱਦੇ ਕਲਾਵਾ ਮਾਰਿਆ ਵੱਛੀ, ਮੰਨ ਲਓ ਜਿੰਨੇ ਮਰਜ਼ੀ ਰੁਪਈਏ ਮੰਗ ਲਓ, ਜਿੰਨੀ ਉਮਰ ਹੈ ਵੱਛੀ ਦੀ।
ਬਿਲਕੁਲ ਬਿਲਕੁਲ ਸੋਹਣੀ ਵੈੜ ਆ, ਪਲੀ ਜੁੜੀ ਆ, ਥਣ ਥੁਣ ਚੰਗਾ ਲੱਗਿਆ ਵੀਰਿਓ। ਤਾਂ ਵੀਰ ਜੀ ਇਹਦਾ ਮੁੱਲ ਜੀ?
ਇਹ ਜੀ ਵੱਛੀ ਸੱਤਰ ਹਜ਼ਾਰ ਦੀ ਆ ਅਸਲ 'ਚ ਸਹੀ ਕਾਗਜ਼ਾਂ 'ਚ, ਪਰ ਹੁਣ ਮੁੱਲ ਆ ਸੱਤਰ ਪੈਂਹਠ ਦੀ ਦੇ ਦਈਏ।
ਹੂੰ ਨਹੀਂ, ਬਰੀਡ ਆ, ਥਣ ਬੜਾ ਪਿਆਰਾ ਲੱਗਿਆ, ਬਰੀਡ ਫੁੱਲ ਰਾਜੀ।
ਬਹੁਤ ਜ਼ਿਆਦਾ ਚੰਗੀ ਆ ਵੀਰ ਜੀ, ਫੁੱਲ ਵੱਡੀ। ਬਾਕੀ ਚਲੋ ਵੇਖੋ ਉਹ ਦੂਜੀ ਵੱਛੀ ਵੱਡੀ ਆ, ਉਹਦੇ ਬਰਾਬਰ ਆ ਪੂਰੀ, ਵੇਖ ਸਕਦੇ ਤੁਸੀਂ। ਆ ਵੇਖੋ, ਇੱਕ ਨਾ ਉਹਦਾ ਕਹਿਣ ਦੀ ਗੱਲ ਆ, ਵੇਖੋ ਪੂਰੀ ਉਹਦੇ ਜਿੱਡੀ ਉਹਨੂੰ ਸਿਰ ਕੱਢਦੀ ਆ, ਘੱਟ ਨਹੀਂ ਆ।
ਹਾਂ, ਫੇਸ ਫੂਸ ਵੀ ਸੋਹਣਾ।
ਵੇਲ ਵੀ ਵੱਡੀ ਲੰਮੀ, ਕੱਦ ਵੀ ਵੱਡਾ ਉੱਚਾ। ਹਾਂਜੀ, ਸੱਤਰ ਮੁੱਲ, ਪੈਂਹਠ ਦੀ ਦੇ ਦਈਏ,
ਹਾਂ ਨਾ ਕਿੰਨੇ ਦੀ ਵੀਰੇ? ਦੋ ਛੱਡੀਏ, ਤਰੇਹਠ ਦੀ ਵੱਛੀ।
ਬਾਹਠ ਹਜ਼ਾਰ ਦੇ ਦਾਂਗੇ ਵੀਰ ਜੀ।
ਚਲੋ ਠੀਕ, ਬਾਕੀ ਕੋਈ ਫੋਨ ਲਾ ਲੈ ਹਨਾ। ਚਾਰੂ ਚੂਰੂ ਚਾਰੂ ਬਹੁਤ ਆ, ਸੋਹਣੀ ਵੈੜ, ਲਹੂ ਵਾਲੀ ਪੰਜਾਬ ਵਾਲੀ ਜਰਸੀ ਚ ਹੁੰਦੀ ਵੀਰਿਓ, ਸੋਹਣੀ ਵੈੜ।
ਹਾਂਜੀ ਹਾਂਜੀ, ਬਾਕੀ ਇਹ ਵੀ ਕੋਈ ਫੁੱਲ ਕੁਆਲਿਟੀ ਆ। ਹਾਂਜੀ ਹਾਂਜੀ, ਇਹ ਵੀਰ ਜੀ ਆ ਗਈ ਵੱਡੀ ਗਾਂ।
ਹਾਂ ਵੀਰੇ, ਅਗਲੇ ਬਣਾ ਗਈ ਵੱਡੀ ਵੈੜ, ਫੁੱਲ ਬੜਾ ਫੁੱਲ
ਹਾਂਜੀ, ਹੁਣ ਟੁੱਕੀ ਹੈ ਵੀਰ ਜੀ ਵੱਛੀ, ਹੁਣ ਇਹਦੇ ਦਸ ਦਿਨ ਖੜੂਗੀ ਪੂਰੇ, ਦੁੱਧ ਦਊਗੀ ਸਤਾਈ ਅਠਾਈ ਕਿਲੋ।
ਦਿਨ ਦਾ ਸਤਾਈ ਅਠਾਈ ਕਿਲੋ।
ਹਾਂਜੀ, ਤੇ ਪੰਜੀ ਕਿਲੋ ਪਹਿਲੇ ਸੂਏ ਦਾ ਰਿਕਾਰਡ ਇਹਦਾ,
ਖੋਲੋ ਵੀਰ ਜੀ ਇਹਨੂੰ। ਤਾਂ ਵੇਖੋ ਵੀਰੋ, ਫੁੱਲ ਸਾਈਜ਼ ਐ ਮਈਆਂ ਵਾਂਗੂ ਪਿੱਠ ਪੁੱਠ ਲੱਗੀ ਆ, ਚੰਗੇ ਰਿਕਾਰਡ ਵਾਲੀ ਆ, ਚੰਗੀ ਕਿਸੇ ਵੀਰ ਨੇ ਸਾਂਭੀ ਆ ਜੀ।
ਪੂਰੀ ਸਾਂਭੀ ਫੁੱਲ ਵੀਰ।
ਬਿਲਕੁਲ ਚੰਗੀ ਧੜੱਲੇਦਾਰ ਆ ਵੀਰੋ। ਜਦ ਵੀਰ ਦੁੱਧ ਕਿੰਨਾ ਚਵਾ ਜੂ ਫਿਰ?
ਦੁੱਧ ਵੀ ਜੀ ਤੀਹ ਕਿਲੋ ਵੀ ਦੇ ਸਕਦੀ ਹੈ, ਸਾਰੀ ਚੰਗੀ ਹੈ ਇਹ ਤਾਂ, ਐ ਪੂਰੀ ਪ੍ਰੋਪਰ ਚੰਗੀ, ਪਲੀ ਜਿਹੜੀ ਬਹੁਤ ਆ, ਕੱਦ ਵਜਨ ਬੜਾ।
ਬਿਲਕੁਲ ਥਣ ਥੁਣ ਚੰਗਾ ਲੱਗਿਆ ਨਾ, ਵਜਨ ਬਹੁਤ ਆ। ਵੇਖੋ ਵੀਰੋ ਥਣ ਦੀ ਕੁਆਲਿਟੀ, ਵੱਡੀ ਵੈੜ, ਚੰਗੇ ਰਿਕਾਰਡ ਵਾਲੀ।
ਦਿਨ ਦਸ ਕਰਦੇ
ਤਾਂ ਵੀਰੇ ਕਿ ਮੈਂ ਬਹੁਤੇ ਕਈ ਹਨਾ ਦੋ ਤਿੰਨ ਪਸ਼ੂ ਰੱਖਣ ਨੂੰ ਆ, ਇੱਕ ਹੀ ਰੱਖੀ ਹੋਵੇ ਤਾਂ ਡੱਕੇ ਲਾਈ ਜਾਊ ਹਨਾ ਦੁੱਧ।
ਮੈਂ ਨਾ ਵੀ ਜੀ ਇੱਕ ਹੀ ਦਸ ਘਰ ਲੱਗ ਭਾਵੇਂ ਗੁਆਂਢੀ ਤੇ ਜਾਈ ਜਾਊਗੀ, ਏਡੀ ਕੱਲੀ ਗਾਂ।
ਬਿਲਕੁਲ ਸੋਹਣੀ ਚੰਗੀ ਪਲੀ ਜੁੜੀ, ਕਿੱਲੇ ਬੱਝੀ ਵੀ ਸੋਹਣੀ ਲੱਗਦੀ।
ਹਾਂਜੀ ਹਾਂਜੀ, ਮੁੱਲ ਲੱਖ ਵੀਰ ਜੀ ਪਚਾਨਵੇਂ ਦੇ ਦਈਏ,
ਮੁੱਲ ਜੀ? ਤਿੰਨ ਬਾਨਵੇਂ ਦੀ। ਹਾਂ ਨਾ, ਕਿਆ ਬਾਤ ਹੈ, ਕੋਈ ਇੱਕ ਪੰਜ ਵਾਲਾ ਮੁੱਲ ਨਹੀਂ ਹੈਗਾ ਇੱਥੇ।
ਨੱਬੇ ਹਜ਼ਾਰ ਵੀ ਦੇ ਦਾਂਗੇ ਅਸੀਂ। ਹਾਂਜੀ, ਪਰ ਗਾਂ ਇੱਕ, ਹਾਂ ਬਾਕੀ ਇਹ ਗੱਲ ਹੈਗੀ ਆ, ਮਿਲੀਆਂ ਇੱਥੋਂ ਹੀ, ਹੋਰ ਕਿਤੇ ਨਹੀਂ ਮਿਲੀਆਂ।
ਇੱਥੋਂ ਇਹਨਾਂ ਨੇ ਇੱਥੋਂ ਇੱਥੋਂ ਹੀ।
ਜਿਹਦੇ ਨਾਲ ਅਸੀਂ ਰੇਟ ਪਾਉਂਦੇ ਆ ਨਾ, ਕੋਈ ਨਹੀਂ ਪਾਉਂਦਾ।
ਹੁਣ ਨੱਬੇ ਦੀ, ਹੁਣ ਨੱਬੇ ਦੀ, ਕਿਆ ਬਾਤ ਹੈ।
ਨੱਬੇ ਦੇ ਦਾਂਗੇ। ਹਾਂਜੀ ਹਾਂਜੀ, ਬਾਕੀ ਇਹ ਵੀ ਕੱਦ ਵਜਣ ਵਾਲੀ ਕੋਈ ਕਮੀ ਪੇਸ਼ੀ ਨਹੀਂ ਹੈਗੀ, ਪਲੀ ਜੁੜੀ ਆ ਸਾਰੀ, ਓਕੇ ਰਿਪੋਰਟ ਪੂਰੀ।
ਹਾਂ ਵੀਰੇ, ਅਗਲੇ ਬੰਨੇ ਕਿਸੇ ਪਾਸਿਓਂ ਨਹੀਂ ਖੁੰਝੀ ਦੇ। ਬਿਲਕੁਲ, ਕੋਈ ਉਂਗਲ ਨਹੀਂ ਕਰ ਸਕਦਾ ਵੀਰੇ ਇਹਦੇ ਲਾ ਕੇ ਵੀ ਆਹ ਨੁਕਸ ਹੈ ਜਾਂ ਐਵੇਂ ਆ, ਹਨਾ।
ਹਾਂਜੀ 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 ਹਾਂਜੀ।
ਟੌਪ ਕਲਾਸ ਵੈੜਾਂ ਨੇ ਵੀਰਿਓ।
ਇਹ ਜੀ ਦੂਜੇ ਸੂਏ ਵੱਛੀ ਆ, ਦੁੱਧ ਅਠਾਰਾਂ ਤੋਂ ਵੀਹ ਲੀਟਰ ਪਹਿਲਾਂ ਨੇ ਪਾਇਆ, ਦੂਜੇ ਸੂਏ ਸੋਹਣੀ ਹਰਕਾ।
ਠੀਕ ਹੈ ਜੀ,
ਥਣ ਥਣ ਚੰਗਾ ਸਪੈਸ਼ਲ ਲੱਗਾ ਹੋਇਆ, ਵੇਖ ਸਕਦੇ ਤੁਸੀਂ।
ਠੀਕ ਹੈ, ਸੋਹਣੀ ਵੈੜ,
ਕੱਦ ਵਜਣ ਜਿਹੜਾ ਵੇਖਾ, ਵੱਡੀ ਗਾਂ ਲੱਗ ਪੂਰੀ ਵੱਡੀ ਆ, ਕੋਈ ਛੋਟੀ ਨਾ ਮੇਰਾ ਵੀਰ ਜਾਣੇ, ਵੱਡੀ ਵੱਛੀ ਹੈ ਵੀ।
ਵੱਡੀ
ਤੇ ਫਿਰ ਅੱਜ ਥੋੜੀ ਆ ਧੁੱਪ ਧੱਪ ਜੀ ਨਹੀਂ ਲੱਗੀ ਟਾਈਮ ਨਾਲ ਤੇ ਮਾਲ ਨਵਾ ਲਿਆ ਨਹੀਂ ਗਿਆ, ਤੇ ਮੇਨ ਗੱਲ ਇਹ ਕਿ ਤਾਣੇ ਵਾਲੇ ਸਫ਼ਰ ਤੇ ਜਾਣ ਜੋਣੀਆਂ ਹੁੰਦੀਆਂ ਐ ਕਰਕੇ।
ਸਪੈਸ਼ਲ ਥਣ ਲੱਗਿਆ, ਬਰੀਡ ਵੈੜ ਆ। ਖੋਲੋ ਜੀ,
ਹਾਂਜੀ,
ਵੇਖੋ ਵੀਰੇ, ਚੈੱਕ ਕਰ ਲਓ।
ਫੁੱਲ ਵੇਲ ਬਾਲ ਦੀ ਵੱਡੀ
ਹੂੰ ਵੇਖੋ ਵੀਰੇ, ਪਲੀ ਜੁੜੀ ਫੁੱਲ ਆ, ਪਿੱਠ ਪੁੱਠ ਬੜੀ ਲੱਗੀ ਆ, ਥਣ ਥੁਣ ਚੰਗਾ ਲੱਗਿਆ। ਉਹ ਬਣੂ ਬਹੁਤ ਲੱਗਦੀ ਵੀ ਹਨਾ।
ਬਣੂ ਬੜੀ ਬੜੀ ਵੀਰ ਜੀ, ਅਠਾਰਾਂ ਵੀਹ ਲੀਟਰ ਦੁੱਧ ਪਹਿਲਾਂ ਨੇ ਪਾਇਆ।
ਬਿਲਕੁਲ, ਚੰਗੀਆਂ ਕੁਆਲਿਟੀ ਦੀਆਂ ਵਹਿੜਾਂ ਵੀਰਿਓ।
ਹਾਂਜੀ,
ਕਿਵੇਂ ਵੀਰ ਜੀ, ਸਾਰੀਆਂ ਵਹਿੜਾਂ ਬਰੀਡ ਹਨਾ? ਕਿਵੇਂ ਕਈ ਵੀਰ ਫਾਰਮ ਦਾ ਕੰਮ ਕਰਦੇ ਆ, ਫਾਰਮ 'ਚ ਹਨਾ, ਨਵਾਂ ਫਾਰਮ ਖੋਲਣਾ ਹੋਵੇ, ਸਾਰੀਆਂ ਫਾਰਮ ਦੀਆਂ ਮਤਲਬ ਦੀਆਂ ਕੁਆਲਿਟੀ ਦੀਆਂ ਵਾ, ਚੰਗੇ ਰਿਕਾਰਡ ਵਾਲੀਆਂ।
ਸਾਰੀਆਂ ਵੀਰ ਜੀ ਬਰੀਡ ਤੋਂ। ਹਾਂਜੀ ਹਾਂਜੀ, ਸਭ ਐ ਕੁਆਲਿਟੀ ਵਾਲੀਆਂ।
ਇਹਦਾ ਮੁੱਲ ਜੀ?
ਇਹ ਵੀਰ ਜੀ ਵੈਸੇ ਪਝੱਤਰ ਦੀ, ਪਰ ਮੁੱਲ ਪਝੱਤਰ ਸੱਤਰ ਹੀ ਦੇ ਦਾਂਗੇ,
ਦੋ ਛੱਡੀ ਅਠਾਹਠ ਦੀ ਜੀ,
ਸਤਾਹਠ ਦੇ ਦਾਂਗੇ ਵੀਰ ਜੀ।
ਪੂਰੇ ਛਿਆਹਠ ਦੀ। ਹਾਂ ਨਾ ਜਾਣ ਦਾ ਐਂਡਲਾ ਪੀਸ ਹਨਾ ਜੀ, ਤਾਂ ਰੇਟ ਜਾਏ।
ਠੀਕ ਹੈ ਵੀਰ ਜੀ, ਹੁਣ ਇਹ ਤੋਂ ਮੇਰਾ ਵੀਰ ਕੋਈ ਮਜਬੂਰ ਨਾ ਕਰੇ।
ਬਿਲਕੁਲ।
ਹਾਂਜੀ
ਤਾਂ ਵੇਖੋ ਵੀਰਿਓ, ਇਹੀ ਵੈੜਾਂ ਗਈਆਂ ਹਨਾ, ਤਾਂ ਚੰਗੇ ਰਿਕਾਰਡ ਵਾਲੀਆਂ ਨੇ।
ਹਾਂਜੀ,
ਕੁਝ ਵੀਰਿਓ ਆ ਸੇਲ ਹੋ ਗਈਆਂ ਨੇ। ਟੌਪ ਕਲਾਸ ਵੀਰ ਕੋ ਵੈੜਾਂ ਹੁੰਦੀਆਂ, ਚੜ੍ਹਦੀ ਤੇ ਚੜ੍ਹਦੀ ਵੈੜਾ। ਤੁਸੀਂ ਦੂਰੋਂ ਵੀ ਚੱਲ ਕੇ ਆਓਗੇ, ਤੁਸੀਂ ਵੈੜਾਂ ਛੱਡ ਕੇ ਨਹੀਂ ਜਾਂਦੇ, ਫੁੱਲ ਬਰੀਡ ਨੇ। ਮੇਨ ਗੱਲ ਵੀਰੇ ਥਣ ਲੇਵੇ ਦੀ, ਥਣ ਥੁਣ ਬਹੁਤ ਚੰਗੇ ਸਪੈਸ਼ਲ ਲੱਗੇ, ਥਣ ਸਾਰੀਆਂ ਲੱਗੇ ਹਨਾ।
ਥਾਂ ਤੋਂ ਸਾਰੀਆਂ ਸਪੈਸ਼ਲ ਛੋਟੇ ਥਾਂ ਤੇ ਵੇਖਦੀ ਨਹੀਂ ਵੀਰ ਜੀ ਗਾਂ।
ਬਿਲਕੁਲ ਸੋਹਣੇ ਥਣ ਵਾਲੀਆਂ ਨੇ ਭਾਵੇਂ।
ਹਾਂਜੀ, ਆ ਵੇਲੇ ਪਹਿਲੇ ਨੇ ਨਾ, ਪਹਿਲੇ ਨੇ ਛੋਟੇ ਥਾਣੇ ਲਈ ਕਈ ਆਸ ਹੁੰਦੀ ਪਹਿਲਾਂ ਥਾਂ ਕੱਢ ਜੂਗੀ ਜਾਂ ਵੇਖੋ ਨਾ, ਪਹਿਲਾਂ ਹੀ ਚੰਗੇ ਥਾਣੇ ਵੇਖ ਕੇ ਲਈ ਜਿਹੜੀ ਦਿੱਕਤ ਹੀ ਨਾ ਆਵੇ।
ਬਿਲਕੁਲ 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 ਫੁੱਲ ਬਰੀਡ ਨੇ।
ਕੋਈ ਮੰਨ ਲਓ ਖੜ ਕੇ ਸੇਵਾ ਕਰੂਗਾ, ਥੱਲੇ ਨਿੱਠ ਕੇ ਚੋਊ ਤੇ ਸਹੀ ਬਹਿ ਕੇ।
ਬਿਲਕੁਲ।
ਹਾਂਜੀ
ਤਾਂ ਬਾਕੀ ਇਹੋ ਬੇਨਤੀ ਹੈ ਵੀਰੇ, ਚੈਨਲ ਨੂੰ ਸਬਸਕ੍ਰਾਈਬ ਕਰੀ ਚੱਲਿਓ, ਲਾਈਕ ਕਰੋ ਤੇ ਸ਼ੇਅਰ ਕਰੋ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ। ਤਾਂ ਐਡਰੈਸ ਹੈ ਕਰੀ ਵੀਰ ਜੀ, ਦੱਸਿਓ ਆਪਣਾ।
ਵੀਰ ਜੀ, ਪਿੰਡ ਤੇ ਗਾਂਵ ਰੂਪਾ ਵਾਲੀ ਨੇ, ਜਨਮ ਸਥਾਨ ਬਾਬਾ ਬੁੱਢਾ ਸਾਹਿਬ ਜੀ, ਕੱਥਾ ਨੰਗਲ ਬਟਾਲਾ ਰੋਡ।
ਹਾਂਜੀ,
ਹਾਂਜੀ, ਫੋਨ ਨੰਬਰ ਬਾਹਠ ਅੱਸੀ ਚੌਂਹਠ ਛੱਤੀ ਸੱਤਰ।
ਠੀਕ ਹੈ, ਠੀਕ ਹੈ ਵੀਰ ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਓਕੇ ਜੀ, ਸਤਿ ਸ਼੍ਰੀ ਅਕਾਲ ਜੀ।